Jagtar singh johal, ਜਿਸ ਨੂੰ ਦੁਨੀਆ ਭਰ ਵਿੱਚ Jaggi johal ਦੇ ਨਾਮ ਨਾਲ ਪਹਿਚਾਣ ਮਿਲੀ, ਆਧੁਨਿਕ ਪੰਜਾਬ ਦੇ ਸਭ ਤੋਂ ਵਿਵਾਦਿਤ, ਚਰਚਿਤ ਅਤੇ ਰਾਜਨੀਤਿਕ ਤੌਰ 'ਤੇ ਸੰਵੇਦਨਸ਼ੀਲ ਕੇਸਾਂ ਵਿੱਚੋਂ ਇੱਕ ਹੈ। ਇੱਕ ਪਾਸੇ ਉਹ ਇੱਕ ਬੇਗੁਨਾਹ ਸਿੱਖ ਐਕਟਿਵਿਸਟ ਵਜੋਂ ਪ੍ਰਸਿੱਧ ਹੈ, ਜੋ ਸਿੱਖ ਕਤਲੇਆਮ 1984 ਦੀਆਂ ਨਿਆਂ ਸੰਘਰਸ਼ ਲਈ ਆਵਾਜ਼ ਉਠਾਉਂਦਾ ਹੈ। ਦੂਜੇ ਪਾਸੇ ਭਾਰਤੀ ਜਾਂਚ ਏਜੰਸੀਆਂ ਉਸ ਨੂੰ ਟਾਰਗੇਟ ਕਿਲਿੰਗ ਮੋਡਿਊਲ, ਵਿਦੇਸ਼ੀ ਫੰਡਿੰਗ ਅਤੇ ਖਾਲਿਸਤਾਨੀ ਉਗਰਵਾਦ ਦੇ ਜਾਲ ਨਾਲ ਜੋੜਦੀਆਂ ਹਨ। Jaggi johal ਦੀ ਕਹਾਣੀ ਸਿਰਫ ਇੱਕ ਵਿਅਕਤੀ ਦੀ ਨਹੀਂ, ਬਲਕਿ ਇਹ ਸਿਆਸਤ, ਮਨੁੱਖੀ ਅਧਿਕਾਰ, ਅੰਤਰਰਾਸ਼ਟਰੀ ਦਬਾਅ ਅਤੇ ਪੰਜਾਬ ਦੀ ਸੁਰੱਖਿਆ ਸਥਿਤੀ ਦੇ ਆਲੇ-ਦੁਆਲੇ ਘੁੰਮਦੀ ਇੱਕ ਬਹੁਤ ਪੇਚੀਦਾ ਕਹਾਣੀ ਹੈ। ਆਓ ਇਸ ਕਹਾਣੀ ਨੂੰ ਜ਼ਮੀਨ ਤੋਂ ਲੈ ਕੇ ਚੋਟੀ ਤੱਕ ਸਮਝਣ ਦੀ ਕੋਸ਼ਿਸ਼ ਕਰੀਏ। Jagtar singh johal ਦਾ ਜਨਮ ਸਕਾਟਲੈਂਡ ਦੇ ਛੋਟੇ ਪਰ ਸ਼ਾਂਤ ਸ਼ਹਿਰ ਡੰਬਾਰਟਨ ਵਿੱਚ ਹੋਇਆ। ਇੱਕ ਆਮ ਮੱਧ ਵਰਗ ਸਿੱਖ ਪਰਿਵਾਰ ਵਿੱਚ ਪਲਿਆ ਜੱਗੀ ਬਚਪਨ ਤੋਂ ਹੀ ਸਿੱਖ ਇਤਿਹਾਸ, 1984 ਦੇ ਦੰਗਿਆਂ ਅਤੇ ਸਿੱਖ ਅਧਿਕਾਰਾਂ ਬਾਰੇ ਬਹੁਤ ਸੰਵੇਦਨਸ਼ੀਲ ਰਿਹਾ। ਉਹਨਾਂ ਕਹਾਣੀਆਂ ਨੇ ਉਸ ਦੇ ਦਿਮਾਗ 'ਤੇ ਇੱਕ ਡੂੰਘਾ ਅਸਰ ਛੱਡਿਆ। ਜਿਵੇਂ-ਜਿਵੇਂ ਉਹ ਵੱਡਾ ਹੁੰਦਾ ਗਿਆ, ਉਸ ਦੀ ਦਿਲਚਸਪੀ ਇਤਿਹਾਸ ਅਤੇ ਸਮਾਜਿਕ ਨਿਆਂ ਵੱਲ ਹੋਰ ਵੀ ਵੱਧਦੀ ਗਈ। ਇੰਟਰਨੈੱਟ ਦੇ ਯੁੱਗ ਵਿੱਚ ਜੱਗੀ ਨੇ ਆਪਣੇ ਵਿਚਾਰਾਂ ਨੂੰ ਬਲੌਗ, ਵੈੱਬਸਾਈਟ ਅਤੇ ਸੋਸ਼ਲ ਮੀਡੀਆ ਰਾਹੀਂ ਦੁਨੀਆ ਨਾਲ ਸਾਂਝਾ ਕਰਨਾ ਸ਼ੁਰੂ ਕੀਤਾ। ਉਸ ਦੀ ਬਣਾਈ ਵੈੱਬਸਾਈਟ ਨੈਵਰ ਫੋਰਗੇਟ 1984 ਨੇ ਦੁਨੀਆ ਭਰ ਦੇ ਸਿੱਖ ਨੌਜਵਾਨਾਂ ਵਿੱਚ ਬਹੁਤ ਤੇਜ਼ੀ ਨਾਲ ਲੋਕਪ੍ਰਿਅਤਾ ਹਾਸਲ ਕੀਤੀ। ਇਸ ਵੈੱਬਸਾਈਟ 'ਤੇ ਉਹ 1984 ਦੇ ਕਤਲੇਆਮ ਦੀਆਂ ਕਹਾਣੀਆਂ, ਦਸਤਾਵੇਜ਼, ਤਸਵੀਰਾਂ ਤੇ ਇੰਟਰਵਿਊ ਸਾਂਝੇ ਕਰਦਾ ਸੀ। ਉਹ ਸਿੱਖਾਂ 'ਤੇ ਹੋਏ ਜ਼ੁਲਮਾਂ, ਪੰਜਾਬ ਵਿੱਚ ਹੋਈਆਂ ਮਨੁੱਖੀ ਅਧਿਕਾਰ ਉਲੰਘਣੀਆਂ ਅਤੇ ਬੇਗੁਨਾਹ ਲੋਕਾਂ ਦੀਆਂ ਮੌਤਾਂ ਬਾਰੇ ਖੁੱਲ੍ਹ ਕੇ ਲਿਖਦਾ ਸੀ। ਇਹ ਕੰਮ ਉਸ ਨੂੰ ਸਿੱਖ ਡਾਇਸਪੋਰਾ ਵਿੱਚ ਇੱਕ ਮਜ਼ਬੂਤ ਅਤੇ ਆਵਾਜ਼ ਵਾਲੀ ਸ਼ਖਸੀਅਤ ਬਣਾ ਦਿੰਦਾ ਹੈ। 2017 ਵਿੱਚ ਉਸ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੋੜ ਸਾਬਤ ਹੋਇਆ। ਜੱਗੀ ਆਪਣੇ ਵਿਆਹ ਲਈ ਪੰਜਾਬ ਆਇਆ। 18 ਅਕਤੂਬਰ 2017 ਉਸ ਦਾ ਵਿਆਹ ਹੋਇਆ, ਪਰ ਇਹ ਖੁਸ਼ੀ ਵਾਲਾ ਸਮਾਂ ਬਹੁਤ ਛੋਟਾ ਨਿਕਲਿਆ। 4 ਨਵੰਬਰ 2017 ਨੂੰ ਜਲੰਧਰ ਦੇ ਰਾਮਾ ਮੰਡੀ 'ਚ ਫੌਜੀ ਸਟਾਈਲ ਅਭਿਆਨ ਦੇ ਤਹਿਤ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰੀ ਤੋਂ ਬਾਅਦ ਪੰਜਾਬ ਪੁਲਿਸ ਨੇ ਪਹਿਲਾਂ ਉਸ ਨੂੰ ਹਥਿਆਰ ਰਿਕਵਰੀ ਦੇ ਇੱਕ ਪੁਰਾਣੇ ਕੇਸ ਵਿੱਚ ਨਾਮਜ਼ਦ ਕੀਤਾ, ਪਰ ਤਾਂ ਵੀ ਇਸ ਕੇਸ ਨੇ ਇੱਕ ਨਵੀਂ ਦਿਸ਼ਾ ਫੜ ਲਈ। ਜਲਦੀ ਹੀ ਜੱਗੀ ਨੂੰ ਸੱਤ ਵੱਡੀਆਂ ਟਾਰਗੇਟ ਕਿਲਿੰਗ ਘਟਨਾਵਾਂ ਨਾਲ ਜੋੜਿਆ ਗਿਆ। ਇਹ ਕਤਲ ਉਹ ਸਮੇਂ ਵਿੱਚ ਹੋਏ ਜਦ ਪੰਜਾਬ ਵਿੱਚ ਕਈ ਧਾਰਮਿਕ ਅਤੇ ਰਾਜਨੀਤਿਕ ਆਗੂਆਂ ਦੀਆਂ ਬੇਰਹਿਮੀ ਨਾਲ ਹੱਤਿਆਵਾਂ ਹੋਈਆਂ।
ਇਹਨਾਂ ਵਿੱਚ ਹਿੰਦੂ ਰਾਸ਼ਟਰਵਾਦੀ ਨੀਤੀਆਂ ਨਾਲ ਜੁੜੇ ਲੋਕ, RSS ਨਾਲ ਸੰਬੰਧਿਤ ਵਿਅਕਤੀ, ਡੇਰਾ ਸਿਰਸਾ ਦੇ ਸਮਰਥਕ ਅਤੇ ਇੱਕ ਕ੍ਰਿਸਚਨ ਪਾਦਰੀ ਵੀ ਸੀ। ਜਾਂਚ ਏਜੰਸੀਆਂ ਦਾ ਦਾਅਵਾ ਸੀ ਕਿ ਇਹ ਸਾਰਾ ਮੋਡਿਊਲ ਖਾਲਿਸਤਾਨ ਲਿਬਰੇਸ਼ਨ ਫੋਰਸ KLF ਦੇ ਸ਼ਹਿਰੀ ਮੋਡਿਊਲ ਵੱਲੋਂ ਚਲਾਇਆ ਜਾ ਰਿਹਾ ਸੀ ਅਤੇ ਜੱਗੀ ਇਸ ਦਾ ਸਭ ਤੋਂ ਮੁੱਖ ਫਾਈਨੈਂਸ ਅਤੇ ਟੈਕਟੀਕਲ ਸਹਾਇਕ ਸੀ। ਦੂਜੇ ਪਾਸੇ ਜੱਗੀ ਦੇ ਪਰਿਵਾਰ ਅਤੇ ਕਈ ਮਨੁੱਖੀ ਅਧਿਕਾਰ ਸੰਸਥਾਵਾਂ ਦਾ ਦਾਅਵਾ ਸੀ ਕਿ ਇਹ ਸਾਰੀਆਂ ਗੱਲਾਂ ਬਿਨਾਂ ਸਬੂਤ ਦੇ ਹਨ। ਜੱਗੀ ਦੇ ਵਕੀਲਾਂ ਨੇ ਅਦਾਲਤ ਵਿੱਚ ਦੱਸਿਆ ਕਿ ਗ੍ਰਿਫਤਾਰੀ ਤੋਂ ਬਾਅਦ ਉਸ ਨਾਲ ਬਹੁਤ ਬੇਰਹਿਮੀ ਕੀਤੀ ਗਈ। ਜੱਗੀ ਨੇ ਆਪਣੀ ਹਾਜ਼ਰੀ ਵਿੱਚ ਇਹ ਵੀ ਦੱਸਿਆ ਕਿ ਉਸ ਨੂੰ ਇਲੈਕਟ੍ਰਿਕ ਸ਼ੌਕ ਦਿੱਤੇ ਗਏ, ਹੱਥ ਪੈਰ ਖਿੱਚ ਕੇ ਬੰਨ੍ਹੇ ਗਏ, ਸੌਣ ਨਹੀਂ ਦਿੱਤਾ ਜਾਂਦਾ ਸੀ ਅਤੇ ਉਸ ਦੇ ਮੂੰਹ ਤੇ ਕੱਪੜਾ ਰੱਖ ਕੇ ਸਾਹ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇਹਨਾਂ ਗੰਭੀਰ ਦਾਅਵਿਆਂ ਨੇ ਤੁਰੰਤ ਯੂਕੇ ਦੇ ਮਨੁੱਖੀ ਅਧਿਕਾਰ ਸਮੂਹਾਂ, ਐਮਨੈਸਟੀ ਇੰਟਰਨੈਸ਼ਨਲ ਅਤੇ ਸਿੱਖ ਗਰੁੱਪਾਂ ਦਾ ਧਿਆਨ ਖਿੱਚਿਆ। ਇਹ ਮਾਮਲਾ ਤੁਰੰਤ ਹੀ ਯੂਕੇ ਸੰਸਦ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਕਈ ਬ੍ਰਿਟਿਸ਼ ਐਮਪੀਜ਼ ਨੇ ਉਸ ਦੀ ਗ੍ਰਿਫਤਾਰੀ ਨੂੰ ਆਰਬਿਟਰੇਰੀ ਡਿਟੈਂਸ਼ਨ ਦੱਸਿਆ ਅਤੇ ਭਾਰਤ ਸਰਕਾਰ ਤੋਂ ਉਸ ਦੀ ਰਿਹਾਈ ਦੀ ਮੰਗ ਕੀਤੀ। ਜੱਗੀ ਦਾ ਕੇਸ ਯੂਕੇ ਦੀ ਵਿਦੇਸ਼ ਨੀਤੀ ਵਿੱਚ ਵੀ ਇੱਕ ਸੰਵੇਦਨਸ਼ੀਲ ਮੁੱਦਾ ਬਣ ਗਿਆ, ਜਿਸ ਨੇ ਭਾਰਤ-ਯੂਕੇ ਰਿਸ਼ਤਿਆਂ ਵਿੱਚ ਹਲਚਲ ਪੈਦਾ ਕੀਤੀ। ਦੂਜੇ ਪਾਸੇ ਭਾਰਤੀ ਏਜੰਸੀ NIA ਦਾ ਮੰਨਣਾ ਸੀ ਕਿ ਜੱਗੀ ਡਿਜੀਟਲ ਕਮਿਊਨੀਕੇਸ਼ਨ ਰਾਹੀਂ ਵਿਦੇਸ਼ਾਂ ਤੋਂ ਫੰਡ ਅਤੇ ਹਥਿਆਰਾਂ ਲਈ ਟੈਕਨੀਕਲ ਸਹਾਇਤਾ ਪ੍ਰਦਾਨ ਕਰਦਾ ਸੀ। ਏਜੰਸੀਆਂ ਨੇ ਦਾਅਵਾ ਕੀਤਾ ਕਿ ਉਸ ਦੇ ਫੋਨ, ਲੈਪਟਾਪ ਅਤੇ ਡਿਜੀਟਲ ਡਾਟਾ ਤੋਂ ਕਈ ਸੰਦੇਹਜਨਕ ਲਿੰਕ ਮਿਲੇ ਹਨ। ਹਾਲਾਂਕਿ ਉਸ ਦੇ ਵਕੀਲਾਂ ਨੇ ਇਹਨਾਂ ਸਬੂਤਾਂ ਨੂੰ ਫੈਬਰੀਕੇਟਿਡ ਐਂਡ ਫੋਰਜਡ ਕਿਹਾ। ਲੰਮੀ ਕਾਨੂੰਨੀ ਲੜਾਈ ਦੇ ਦੌਰਾਨ ਕਈ ਚੌਕੀਦਾਰੀਆਂ ਸੁਣਵਾਈਆਂ ਅਤੇ ਟ੍ਰਾਇਲ ਚੱਲਦੇ ਰਹੇ। 2025 ਵਿੱਚ ਮੋਗਾ ਦੀ ਅਦਾਲਤ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਜੱਗੀ ਅਤੇ ਉਸ ਨਾਲ ਜੁੜੇ ਹੋਰ 7 ਲੋਕਾਂ ਨੂੰ ਟੈਰਰ ਫੰਡਿੰਗ ਮਾਮਲੇ ਵਿੱਚ ਬਰੀ ਕਰ ਦਿੱਤਾ। ਅਦਾਲਤ ਨੇ ਕਿਹਾ ਕਿ ਜਾਂਚ ਏਜੰਸੀਆਂ ਪੂਰੇ ਸਬੂਤ ਪੇਸ਼ ਕਰਨ ਵਿੱਚ ਨਾਕਾਮ ਰਹੀ, ਪਰ ਇਸ ਦਾ ਮਤਲਬ ਇਹ ਨਹੀਂ ਸੀ ਕਿ ਜੱਗੀ ਆਜ਼ਾਦ ਹੋ ਗਿਆ, ਕਿਉਂਕਿ ਉਸ ਤੇ ਹੋਰ ਗੰਭੀਰ ਮਾਮਲੇ ਅਜੇ ਵੀ ਚੱਲ ਰਹੇ ਸਨ। Jaggi johal ਦਾ ਕੇਸ ਇੱਕ ਬਹੁਤ ਵੱਡੇ ਸਵਾਲ ਨੂੰ ਖੜ੍ਹਾ ਕਰਦਾ ਹੈ। ਕੀ ਉਹ ਸੱਚਮੁੱਚ ਇੱਕ ਬੇਗੁਨਾਹ ਸਿੱਖ ਨੌਜਵਾਨ ਹੈ ਜਿਸ ਨੂੰ ਉਸ ਦੇ ਐਕਟਿਵਿਜ਼ਮ ਕਰਕੇ ਟਾਰਗੇਟ ਕੀਤਾ ਗਿਆ, ਜਾਂ ਫਿਰ ਉਹ ਇੱਕ ਉਗਰਵਾਦੀ ਨੈਟਵਰਕ ਦਾ ਹਿੱਸਾ ਸੀ ਜੋ ਪੰਜਾਬ ਵਿੱਚ ਅਸਥਿਰਤਾ ਪੈਦਾ ਕਰਨ ਲਈ ਕੰਮ ਕਰ ਰਿਹਾ ਸੀ? ਇਹ ਸਵਾਲ ਅਜੇ ਵੀ ਬੇਜਵਾਬ ਹੈ, ਕਿਉਂਕਿ ਦੋਵਾਂ ਪਾਸਿਆਂ ਦੇ ਦਾਅਵੇ ਮਜ਼ਬੂਤ ਨਜ਼ਰ ਆਉਂਦੇ ਹਨ। ਇਸ ਕੇਸ ਨੇ ਇਹ ਵੀ ਦਰਸਾਇਆ ਕਿ ਅੱਜ ਦੇ ਯੁੱਗ ਵਿੱਚ ਰਾਜਨੀਤਿਕ ਦਬਾਅ, ਮਨੁੱਖੀ ਅਧਿਕਾਰ ਅਤੇ ਰਾਸ਼ਟਰੀ ਸੁਰੱਖਿਆ ਦੇ ਵਿਚਕਾਰ ਦੀ ਲਕੀਰ ਕਿੰਨੀ ਪਤਲੀ ਹੋ ਗਈ ਹੈ।
ਜਿੱਥੇ ਇੱਕ ਪਾਸੇ ਜੱਗੀ ਦੇ ਸਮਰਥਕ ਉਸ ਨੂੰ ਨਿਆਂ ਦੀ ਉਮੀਦ ਦੀ ਨਿਗਾਹ ਨਾਲ ਦੇਖਦੇ ਹਨ, ਉੱਥੇ ਦੂਜੇ ਪਾਸੇ ਕਈ ਲੋਕ ਮੰਨਦੇ ਹਨ ਕਿ ਉਸ ਦੇ ਕੇਸ ਵਿੱਚ ਕੁਝ ਨਾ ਕੁਝ ਸੱਚਮੁੱਚ ਛੁਪਿਆ ਹੋਇਆ ਹੈ। ਅਦਾਲਤਾਂ ਆਪਣੇ ਫੈਸਲਿਆਂ ਨਾਲ ਇਸ ਮਾਮਲੇ ਨੂੰ ਅੱਗੇ ਵਧਾ ਰਹੀਆਂ ਹਨ ਅਤੇ ਅਜੇ ਵੀ ਕਈ ਚਰਨ ਬਾਕੀ ਹਨ। Jaggi johal ਦੀ ਇਹ ਕਹਾਣੀ ਸਿਰਫ ਇੱਕ ਵਿਅਕਤੀ ਦਾ ਇਤਿਹਾਸ ਨਹੀਂ, ਇਹ ਭਾਰਤ, ਸਿੱਖ ਡਾਇਸਪੋਰਾ, ਅੰਤਰਰਾਸ਼ਟਰੀ ਰਿਸ਼ਤੇ ਅਤੇ ਮਾਨਵ ਅਧਿਕਾਰਾਂ ਦੀ ਇੱਕ ਪੂਰੀ ਚਰਚਾ ਹੈ। ਇਹ ਕਹਾਣੀ ਅਜੇ ਵੀ ਜਾਰੀ ਹੈ ਅਤੇ ਇਸ ਦਾ ਅੰਤ ਕੀ ਹੋਵੇਗਾ, ਇਹ ਅਦਾਲਤ ਦੇ ਅੰਤਿਮ ਫੈਸਲੇ ਤੋਂ ਹੀ ਸਾਹਮਣੇ ਆਵੇਗਾ।